ਹਾਂਜੀ, ਤਾਂ ਅੱਜ ਆਪਾਂ ਤੁਹਾਨੂੰ ਜਾਣਕਾਰੀ ਦੇਵਾਂਗੇ ਅੰਡਰਸਟ੍ਰੋਂਗ ਐਚ ਦੇ ਬਾਰੇ, ਜਿਸ ਨੂੰ ਕਿ ਵਿਰਬਕ ਕੰਪਨੀ ਦੁਆਰਾ ਬਣਾਇਆ ਜਾਂਦਾ ਹੈ। ਇਹਦਾ ਪ੍ਰਯੋਗ ਕਿੱਥੇ ਕੀਤਾ ਜਾਂਦਾ ਹੈ ਅਤੇ ਇਹਦੇ ਕਿਵੇਂ ਦੇ ਰਿਜ਼ਲਟ ਹਨ ਅਤੇ ਕਿੰਨੀ ਮਾਤਰਾ ਆਪਾਂ ਆਪਣੇ ਪਸ਼ੂ ਨੂੰ ਦੇਣੀ ਹੈ, ਇਸ ਦੀ ਜਾਣਕਾਰੀ ਆਪਾਂ ਇਸ ਵੀਡੀਓ ਵਿੱਚ ਤੁਹਾਡੇ ਨਾਲ ਸਾਂਝੀ ਕਰਾਂਗੇ। ਅੰਡਰਸਟ੍ਰੋਂਗ-ਐੱਚ ਦੀ ਵਰਤੋਂ ਪਸ਼ੂਆਂ ਵਿੱਚ ਉੱਥੇ ਕੀਤੀ ਜਾਂਦੀ ਹੈ ਜਦੋਂ ਪਸ਼ੂ ਸੂਣ ਵਾਲਾ ਹੁੰਦਾ ਹੈ। ਇਸ ਨੂੰ 2 ਮਹੀਨੇ ਪਹਿਲਾਂ ਆਪਣੇ ਪਸ਼ੂਆਂ ਵਿੱਚ ਦਿਓ। ਇਸ ਦੇ ਨਾਲ ਉਸ ਦੇ ਲੇਵੇ ਦਾ ਵਿਕਾਸ ਬਹੁਤ ਵਧੀਆ ਹੋਵੇਗਾ, ਪਸ਼ੂ ਦੁੱਧ ਵੀ ਵਧੀਆ ਉਤਾਰੇਗਾ ਅਤੇ ਉਸ ਦਾ ਲੇਵੇ ਦਾ ਸਾਈਜ਼ ਵੀ ਵੱਡਾ ਹੋਵੇਗਾ। ਦੂਸਰੀ ਵਰਤੋਂ ਇਹਦੀ ਉੱਥੇ ਕੀਤੀ ਜਾਂਦੀ ਹੈ ਜਿੱਥੇ ਥਣਾਂ ਨਾਲ ਸੰਬੰਧਿਤ ਕੋਈ ਵੀ ਪ੍ਰੋਬਲਮ ਆਪਣੇ ਪਸ਼ੂ ਵਿੱਚ ਆ ਗਈ ਹੈ, ਜਿਵੇਂ ਥਣਾਂ ਦਾ ਵੱਡਾ ਛੋਟਾ ਹੋਣਾ ਜਾਂ ਹਵਾਨੇ ਨੂੰ ਸੋਜ ਰਹਿਣੀ। ਇਸ ਦੇ ਨਾਲ ਵੀ ਪਸ਼ੂ ਦੇ ਵਿੱਚ ਬਹੁਤ ਵਧੀਆ ਰਿਜ਼ਲਟ ਮਿਲਦੇ ਹਨ। ਤੀਸਰੇ ਥਾਂ 'ਤੇ ਆਪਾਂ ਇਸ ਨੂੰ ਵਰਤ ਸਕਦੇ ਹਾਂ ਜਿੱਥੇ ਆਪਣੇ ਮਿਲਕ ਦੀ ਕੁਆਲਿਟੀ ਵਧੀਆ ਨਹੀਂ ਹੈ, ਦੁੱਧ ਦੀ ਕੁਆਲਿਟੀ ਵਧੀਆ ਨਹੀਂ ਰਹਿੰਦੀ, ਤਾਂ ਦੁੱਧ ਦੀ ਕੁਆਲਿਟੀ ਨੂੰ ਸੁਧਾਰਨ ਲਈ ਵੀ ਆਪਾਂ ਅੰਡਰਸਟ੍ਰੋਂਗ-ਐੱਚ ਦੀ ਵਰਤੋਂ ਕਰ ਸਕਦੇ ਹਾਂ। ਜੇ ਗੱਲ ਕਰੀਏ ਇਸ ਨੂੰ ਕਿੰਨੀ ਮਾਤਰਾ ਵਿੱਚ ਆਪਣੇ ਪਸ਼ੂ ਵਿੱਚ ਦੇਣਾ ਹੈ, ਤਾਂ ਇਸ ਨੂੰ 10 ml ਆਪਣੇ ਪਸ਼ੂ ਵਿੱਚ ਡੇਲੀ ਦਿਓ। ਇਸ ਦੇ ਨਾਲ ਆਪਾਂ ਨੂੰ ਬਹੁਤ ਵਧੀਆ ਰਿਜ਼ਲਟ ਆਪਣੇ ਪਸ਼ੂ ਵਿੱਚ ਵੇਖਣ ਨੂੰ ਮਿਲਣਗੇ। ਜੇ ਗੱਲ ਕਰੀਏ ਇਹਦੇ ਅੱਧਾ ਲੀਟਰ ਦੀ ਮਾਰਕੀਟ ਪ੍ਰਾਈਸ ਦੀ, ਤਾਂ 715 ਰੁਪਏ ਮਾਰਕੀਟ ਪ੍ਰਾਈਸ ਨਾਲ ਇਹ ਬਾਜ਼ਾਰ ਵਿੱਚੋਂ ਆਪਾਂ ਨੂੰ ਬਹੁਤ ਆਸਾਨੀ ਨਾਲ ਮਿਲ ਜਾਂਦਾ ਹੈ। ਇਸ ਦੇ ਬਹੁਤ ਵਧੀਆ ਰਿਜ਼ਲਟ ਆਪਣੇ ਪਸ਼ੂ ਵਿੱਚ ਵੇਖਣ ਨੂੰ ਮਿਲਦੇ ਹਨ। ਜੇਕਰ ਤੁਹਾਨੂੰ ਵੀ ਇਹ ਜਾਣਕਾਰੀ ਵਧੀਆ ਲੱਗੀ ਤਾਂ ਆਪਣੇ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰੋ, ਤਾਂ ਕਿ ਹੋਰ ਦਵਾਈਆਂ ਦੀਆਂ ਜਾਣਕਾਰੀਆਂ ਆਪਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਰਹੀਏ। ਧੰਨਵਾਦ ਜੀ।